ਪ੍ਰਾਹੁਣਿਆਂ ਸਾਹਮਣੇ ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ ਇਹਨੇ ਅੱਜ। ਦਿਮਾਗ ਪਤਾ ਨਹੀਂ ਇਹਦਾ ਕੰਮ ਕਰਦਾ ਕਿ ਨਹੀਂ ਪਾਗਲ ਜੀ ਦਾ। ਮੈਨੂੰ ਤਾਂ ਲੱਗਦਾ ਮੰਮੀ ਹੈ ਹੀ।
ਮੈਂ ਪਾਗਲ ਹੀ ਤੇ ਹੋਈ ਜਿਹੜੀ ਤੁਹਾਡੇ ਅੱਗੇ ਪਿੱਛੇ ਸਾਰਾ ਦਿਨ ਫਿਰਦੀ ਰਹਿਨੀ ਆ। ਕਦੀ ਤੁਹਾਡੇ ਸੂਟ ਪ੍ਰੈਸ ਕਰ ਲਾ, ਕਦੀ ਤੁਹਾਨੂੰ ਚਾਹ ਬਣਾ ਕੇ ਦੇ ਦੇ, ਸਾਰੀ ਦਿਹਾੜੀ ਪਾਗਲ ਤੇ ਮੈਨੂੰ ਕਰ ਛੱਡਦੇ ਜੇ। ਪਾਗਲ ਤੇ ਮੈਂ ਆਪੇ ਹੋਈ। ਸਵੇਰ ਦੀ ਮੈਂ ਲੱਗੀ ਆ, ਵੀਹਾਂ ਜਾਣਿਆਂ ਦੀ ਮੈਂ ਰੋਟੀ ਬਣਾਈ ਆ। ਸਵੇਰ ਤੋਂ ਤੁਹਾਡੇ ਦੋਵਾਂ ਜਾਣਿਆਂ ਨੇ ਮੈਨੂੰ ਕਿਸੇ ਨੇ ਕਿਹਾ ਵੀ ਰੋਟੀ ਖਾਧੀ ਆ?
ਮਨਪ੍ਰੀਤ, ਮੈਂ ਪਾਠ ਕਰ ਲਿਆ, ਚਾਹ ਬਣਾ ਦੇ ਹੁਣ ਕੱਪ।
ਹਾਂਜੀ ਮੰਮੀ ਜੀ, ਬਣਾ ਦਿੰਨੀ ਚਾਹ ਤੁਹਾਨੂੰ।
ਭਾਬੀ ਜੀ, ਪਹਿਲਾਂ ਮੇਰਾ ਸੂਟ ਵੀ ਪ੍ਰੈਸ ਕਰ ਦਿਓ। ਮੈਂ ਅੱਗੇ ਕਿੰਨੀ ਲੇਟ ਹੋ ਗਈ ਕਾਲਜ ਜਾਣ ਤੋਂ ਅੱਜ। ਛੇਤੀ ਕਰ ਦਿਓ।
ਕੋਈ ਨਹੀਂ ਦੀਦੀ, ਮੰਮੀ ਨੂੰ ਚਾਹ ਦੇ ਕੇ ਤੁਹਾਡਾ ਵੀ ਸੂਟ ਪ੍ਰੈਸ ਕਰ ਦਿੰਨੀ। ਜਲਦੀ ਜਲਦੀ ਮੰਮੀ ਨੂੰ ਵੀ ਚਾਹ ਦੇਵਾਂ ਬਣਾ ਕੇ, ਉਧਰੋਂ ਬੱਚਿਆਂ ਦੇ ਵੀ ਟਿਫਨ ਪੈਕ ਕਰਨੇ ਆ, ਉਧਰੋਂ ਇਹਨਾਂ ਦੇ ਵੀ ਆਫਿਸ ਦਾ ਟਾਈਮ ਹੋ ਗਿਆ। ਕੱਲੀ ਜਾਣੀ ਆ, ਕਿਹੜਾ ਕਿਹੜਾ ਕੰਮ ਕਰਾਂ ਮੈਂ, ਜਲਦੀ ਕਰਾਂ ਮਨਾ। ਹਲੋ ਮੰਮੀ ਜੀ ਚਾਹ।
ਲਿਆ ਚਾਹ। ਤੇ ਅੱਜ ਨਾ ਸਿਲੰਡਰ ਵਾਲੇ ਨੇ ਆਉਣਾ ਵਾ, ਤੇ ਜੇ ਮੈਂ ਨਾ ਨਾ ਘਰ ਹੋਈ ਤੇ ਸਿਲੰਡਰ ਤੋਲ ਕੇ ਲੈਣਾ ਈ। ਉਹ ਨਾ ਸਿਲੰਡਰ ਕਿਸੇ ਵੇਲੇ ਘੱਟ ਦੇ ਜਾਂਦੇ ਆ।
ਉਹ ਤੇ ਮੰਮੀ ਜੀ ਕੋਈ ਗੱਲ ਨਹੀਂ ਆ, ਸਿਲੰਡਰ ਮੈਂ ਤਲਾ ਕੇ ਲੈ ਲਾਂਗੀ, ਪਰ ਘਰ ਦਾ ਰਾਸ਼ਨ ਵੀ ਸਾਰਾ ਖਤਮ ਹੋਇਆ ਜੇ।
ਕੀ ਰਾਸ਼ਨ? ਰਾਸ਼ਨ ਖਤਮ ਵੀ ਹੋ ਗਿਆ? ਅਜੇ ਪੰਦਰਾਂ ਦਿਨ ਨਹੀਂ ਹੋਏ ਤੈਨੂੰ ਰਾਸ਼ਨ ਪਾ ਕੇ ਦਿੱਤੇ ਨੂੰ, ਤੇ ਤੂੰ ਕਹੀ ਜਾਂਦੀ ਰਾਸ਼ਨ ਵੀ ਖਤਮ ਹੋ ਗਿਆ। ਤੂੰ ਰਾਸ਼ਨ ਦਾ ਕੀ ਕਰਦੀ ਕੀ ਆ? ਰਾਸ਼ਨ ਜਾਂਦਾ ਕਿੱਥੇ ਆ?
ਮੰਮੀ ਜੀ, ਰਾਸ਼ਨ ਘਰ ਦੇ ਵਿੱਚ ਹੀ ਲੱਗਦਾ ਵਾ, ਮੈਂ ਕਿਹੜਾ ਬਾਹਰ ਸੁੱਟਦੀ ਆ।
ਜਦੋਂ ਦੀ ਤੂੰ ਆਈ ਆ ਨਾ, ਸਾਡਾ ਤਾਂ ਡ- ਖਰਚੇ ਡਬਲ ਹੋ ਗਏ ਆ। ਪਤਾ ਨਹੀਂ ਤੂੰ ਕੀ ਕਰਦੀ ਆ ਰਾਸ਼ਨ ਨੂੰ, ਸਾਨੂੰ ਤਾਂ ਸਮਝ ਹੀ ਨਹੀਂ ਲੱਗਦੀ ਕੀ ਭੂੰ ਭੜਾਕ ਹੋ ਜਾਂਦਾ ਮਿੰਟੋ ਮਿੰਟ ਹੀ।
ਮੰਮੀ ਜੀ, ਮੈਂ ਕਿਹੜਾ ਕੱਲੀ ਖਾਂਦੀ ਆ, ਘਰ ਦੇ ਵਿੱਚ ਹੀ ਲੱਗਣ ਦਿਆ ਵਾ।
ਮੈਨੂੰ ਨਹੀਂ ਪਤਾ
ਭਾਬੀ, ਮੇਰਾ ਸੂਟ ਪ੍ਰੈਸ ਕੀਤਾ ਕਿ ਨਹੀਂ ਅਜੇ ਤੱਕ?
ਕੀ ਕਰਦੀ ਆ। ਜਾ ਦੀ ਗੱਲ ਸੁਣ ਲੈ ਕੀ ਕਹਿਣ ਡਈ ਆ।
ਲਿਆਓ ਦੀਦੀ, ਕਿਹੜਾ ਕਰਨਾ ਪ੍ਰੈਸ ਕਰ ਦਿੰਨੀ ਆ।
ਭਾਬੀ, ਅਜੇ ਸੂਟ ਪ੍ਰੈਸ ਕਰਨਾ ਵਾ? ਕਦੋਂ ਦਾ ਤੁਹਾਨੂੰ ਮੈਂ ਕਿਹਾ ਸੀ ਸੂਟ ਪ੍ਰੈਸ ਕਰ ਦਿਓ।
ਦੀਦੀ ਦੋ ਮਿੰਟ ਲੱਗਣੇ ਆ, ਲਿਆਓ ਪ੍ਰੈਸ ਕਰ ਦਵਾਂ।
ਰਹਿਣ ਦਿਓ ਭਾਬੀ, ਮੈਂ ਆਪੇ ਦੂਜਾ ਸੂਟ ਪਾ ਜਾਊਂਗੀ। ਰੋਜ਼ ਮੈਨੂੰ ਲੇਟ ਕਰਾ ਜਾਂਦੇ, ਤੁਹਾਡੀ ਵਜ੍ਹਾ ਨਾਲ ਮੈਂ ਲੇਟ ਹੁੰਨੀ ਆ। ਪਤਾ ਨਹੀਂ ਦਿਮਾਗ ਤੂੜੀ ਨਾਲ ਭਰਿਆ ਵਾ, ਪੂਰੀ ਪਾਗਲ ਹੀ ਆ।
ਨੀ ਮਨਪ੍ਰੀਤ, ਕਿੱਥੇ ਮਰ ਗਈ ਹੁਣ?
ਹਾਂਜੀ ਮੰਮੀ ਜੀ। ਹਾਂਜੀ ਮੰਮੀ ਜੀ।
ਮੇਰੀ ਗੱਲ ਸੁਣ, ਮੈਨੂੰ ਚੇਤਾ ਭੁੱਲ ਗਿਆ ਤੈਨੂੰ ਦੱਸਣ ਦਾ। ਅੱਜ ਪ੍ਰਾਹੁਣੇ ਆਉਣੇ ਸ਼ਾਮਾਂ ਨੂੰ, ਤੇ ਸਫਾਈਆਂ ਸਫੂਈਆਂ ਚੱਜ ਨਾਲ ਕਰ ਲੈ। ਆ ਝਾੜੂ ਮਾਰਨ ਤੇ ਡਈਆਂ ਜਾਲੇ ਵਿਲਾਰਾਂ ਨਾਲ, ਤੇ ਨੁੱਕਰਾਂ ਚੋਂ ਕੂੜਾ ਚੱਜ ਨਾਲ ਕੱਢੀ, ਤੇ ਆਹ ਸੂਟ ਨਾ ਪਾ ਕੇ ਰੱਖੀ, ਸੂਟ ਵਧੀਆ ਪਾ ਲਈ ਕੋਈ, ਜਲੂਸ ਨਾ ਕੱਢਿਆ ਕਰ ਹਰ ਟਾਈਮ ਤੇ।
ਤੇ ਸਬਜ਼ੀਆਂ ਸੁਬਜ਼ੀਆਂ ਬਣਾ ਲਈ ਟਾਈਮ ਨਾਲ।
ਹਾਂਜੀ ਮੰਮੀ, ਕਰ ਲੂੰਗੀ। ਮੰਮੀ ਜੀ, ਦੱਸ ਦਿਓ ਕੀ ਬਣਾਉਣਾ ਹੈ?
ਬਣਾਉਣਾ ਕੀ ਆ, ਇੱਕ ਸਬਜ਼ੀ ਬਣਾ ਲਈ ਸੁੱਕੀ ਤੇ ਦਾਲ ਬਣਾ ਲਾ, ਨਾਲ ਦਹੀਂ ਹੋ ਜਾਣਾ, ਨਾਲ ਲੂਣ ਵਾਲੇ ਚੌਲ ਬਣਾ ਲਈ, ਨਾਲ ਪਨੀਰ ਬਣਾ ਲਈ।
ਮੰਮੀ ਜੀ, ਕੱਪੜਿਆਂ ਦਾ ਵੀ ਕਿੰਨਾ ਢੇਰ ਲੱਗਾ ਵਾ ਪਿਆ ਵਾ, ਤੇ ਉਹ ਵੀ ਮੈਨੂੰ ਧੋਂਦਿਆਂ ਧੋਂਦਿਆਂ ਚਾਰ ਵੱਜ ਜਾਣੇ ਆ।
ਨਹੀਂ, ਹੁਣ ਤੂੰ ਕਹਿਣ ਡਈ ਕੱਪੜਿਆਂ ਦਾ ਢੇਰ ਪਿਆ ਧੋਣ ਵਾਲਾ, ਪਹਿਲਾਂ ਨੀ ਟਾਈਮ ਨਾਲ ਤੇਰੇ ਕੋਲ ਉੱਠਿਆ ਜਾਂਦਾ? ਪਹਿਲਾਂ ਸੱਤ ਵਜੇ ਤੱਕ ਸੁੱਤੀ ਰਹਿੰਦੀ ਆ। ਮੈਨੂੰ ਨਹੀਂ ਪਤਾ, ਜਿਸ ਤਰ੍ਹਾਂ ਮਰਜ਼ੀ ਕਰ, ਮੇਰੇ ਅੰਦਰ ਨਾ ਸਭ ਕੁਝ ਕਰ ਲਾ ਮਿੰਟੋ ਮਿੰਟੀ। ਮੈਂ ਚੱਲੀ ਬਾਹਰ।
ਮੰਮੀ ਜੀ, ਕੱਪੜੇ ਤੇ ਚਲੋ ਮੈਂ ਧੋ ਲੂੰਗੀ, ਤੇ ਤੁਸੀਂ ਲਾਗੋਂ ਸਬਜ਼ੀ ਕਟਾ ਦਿਓ ਹਾਂ ਮੇਰੇ ਨਾਲ।
ਸਬਜ਼ੀ ਮੈਂ ਕਟਾਵਾਂ ਸਬਜ਼ੀ ਤੇਰੇ ਨਾਲ? ਮੈਂ ਨੀ ਸਬਜ਼ੀ ਸੁਬਜ਼ੀ ਕਟਾਉਣੀ, ਇਹ ਆਪੇ ਕਰ ਖੁਦ, ਇਹ ਤੇਰੇ ਕੰਮ ਆ, ਤੈਨੂੰ ਕਰਨੇ ਪੈਣੇ ਆ। ਮੇਰੇ ਤੇ ਨਾ ਆਸ ਰੱਖੀ ਵੀ ਮੈਂ ਕੁਝ ਕਰਾ ਦੂੰਗੀ। ਤੇ ਚਾਪ ਕਰਕੇ ਤੇ ਜਾ ਕਰ ਜਾ ਕੇ ਕੰਮ। ਸਬਜ਼ੀ ਕਟਾ ਦੋ ਇਹਦੇ ਨਾਲ, ਮੈਂ ਨੀ ਕਟਾਉਣੀ ਸਬਜ਼ੀ ਸੁਬਜ਼ੀ ਕੋਈ, ਆਪੇ ਕੱਟਦੀ ਰਵੇ।
ਇਸ ਘਰ ਦੇ ਵਿੱਚ ਕੋਈ ਨਹੀਂ ਆ ਜਿਹੜਾ ਮੇਰੇ ਨਾਲ ਕੰਮ ਕਰਾਵੇ। ਸਾਰੇ ਨਾ ਰੋਅਬ ਹੀ ਪਾਉਣ ਡਏ ਮੇਰੇ ਤੇ, ਹੁਕਮ ਹੀ ਚਲਾਉਣ ਡਏ ਆ ਜਾਂ ਕਮੀਆਂ ਪੇਸ਼ੀਆਂ ਕੱਢਦੇ ਆ। ਹੇ ਰੱਬਾ, ਸਾਡੀ ਕੁੜੀਆਂ ਦੀ ਜ਼ਿੰਦਗੀ ਇੰਝ ਹੀ ਲਿਖੀ ਆ। ਪਹਿਲੋਂ ਮਾਂ ਪਿਓ ਦੇ ਘਰ ਸੁਣੋ ਤੇ ਮੁੜ ਕੇ ਸਹੁਰਿਆਂ ਦੇ ਘਰ ਸੁਣੋ। ਸਹੁਰਿਆਂ ਦੇ ਘਰ ਤੇ ਨੌਕਰਾਣੇ ਬਣਾ ਕੇ ਰੱਖਦੇ ਆ। ਰੱਬਾ, ਇਹੋ ਜਿਹੇ ਲੇਖ ਲਿਖੇ ਸਾਡੇ।
ਮੰਮੀ, ਅੱਜ ਤੇ ਭਾਬੀ ਨੇ ਪੂਰੀ ਹੱਦ ਹੀ ਕਰਤੀ ਆ। ਪ੍ਰਾਹੁਣਿਆਂ ਸਾਹਮਣੇ ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ ਇਹਨੇ ਅੱਜ। ਦਿਮਾਗ ਪਤਾ ਨਹੀਂ ਇਹਦਾ ਕੰਮ ਕਰਦਾ ਕਿ ਨਹੀਂ ਪਾਗਲ ਜੀ ਦਾ। ਮੈਨੂੰ ਤਾਂ ਲੱਗਦਾ ਮੰਮੀ ਹੈ ਹੀ ਪਾਗਲ ਏ।
ਰਾਜ, ਤੂੰ ਠੀਕ ਕਹਿਣ ਡਈ ਆ, ਇਹਨੂੰ ਮੈਂ ਸਮਝਾਇਆ ਵੀ ਸੀ ਕਿ ਪ੍ਰਾਹੁਣੇ ਬਾਹਰੋਂ ਆਉਣੇ ਆ ਤੇ ਸਾਡੀ ਬੇਇੱਜ਼ਤੀ ਨਾ ਹੋ ਜੇ, ਇਹਨੇ ਉਹੋ ਹੀ ਕੰਮ ਕੀਤਾ ਫੇਰ।
ਸਾਰਾ ਕੁਝ ਮੰਮੀ ਠੀਕ ਹੋ ਗਿਆ ਸੀ, ਜਦੋਂ ਤੁਰਨ ਲੱਗੇ ਨਾ, ਉਹਨੇ ਦੇ ਕੱਪੜਿਆਂ ਤੇ ਪਾਣੀ ਪਾਤਾ ਇਹਨੇ ਪਾਗਲ ਜੀ ਨੇ। ਦਿਮਾਗ ਇਹਦਾ ਨਾ ਤੂੜੀ ਨਾ ਭਰਿਆ ਮੈਨੂੰ ਲੱਗਦਾ। ਮਾਂ ਇਹਦੀ ਨੇ ਮਸਤ ਅਕਲ ਨਹੀਂ ਸਿਖਾਈ ਕਿਤੇ ਇਹਨੂੰ, ਉੱਠਣਾ ਬੈਠਣਾ ਨਹੀਂ ਸਿਖਾਇਆ ਮਾਂ ਇਹਦੀ ਨੇ ਕਿਤੇ। ਅਨਪੜ੍ਹ ਕਿਸੇ ਥਾਂ ਦੀ ਪਾਗਲ ਜੀ।
ਰਾਜ, ਇਹਨੂੰ ਮੈਂ ਬੜਾ ਪਿਆਰ ਨਾਲ ਸਮਝਾ ਕੇ ਵੇਖ ਲਿਆ, ਪਰ ਇਹਦੇ ਦਿਮਾਗ 'ਚ ਨਹੀਂ ਗੱਲ ਪੈਂਦੀ। ਇਹਨੂੰ ਮੈਂ ਹੁਣ ਦੂਜੇ ਤਰੀਕੇ ਨਾਲ ਸਮਝਾਉਣਾ, ਵੇਖੀ। ਨਹੀਂ ਮਨਪ੍ਰੀਤ, ਵੇਖਿਆ ਇਹਨੂੰ ਸੁਣਦਾ ਕਿਤੇ ਬੋਲੀ ਨੂੰ? ਨਹੀਂ ਮਨਪ੍ਰੀਤ।
ਦਿਮਾਗ ਹੋਊਗਾ ਤਾਂ ਸੁਣੂਗੀ, ਲੱਗੀ ਹੋਣੀ ਕਿਸੇ ਫੋਨ ਤੇ।
ਹਾਂਜੀ ਮੰਮੀ ਜੀ।
ਨਹੀਂ, ਤੈਨੂੰ ਮੈਂ ਕਿਹਾ ਸੀ ਨਾ ਧਿਆਨ ਨਾਲ ਕੰਮ ਕਰੀਂ, ਕੋਈ ਨਿਆਣਾ ਹੋਵੇ ਨਾ ਤਾਂ ਬਾਰ-ਬਾਰ ਬੰਦਾ ਸਮਝਾਉਂਦਾ ਵੀ ਚੰਗਾ ਲੱਗਦਾ, ਤੇ ਤੂੰ ਸਿਆਣੀ ਬਿਆਣੀ ਨੇ ਉਹਨਾਂ ਦਾ ਤਾਂ ਪਾਣੀ ਡੋਲ ਦਿੱਤਾ ਵਾ। ਉਹ ਕੀ ਆਂਦੇ ਹੋਣਗੇ ਜਾ ਕੇ ਵੀ ਉਹਨਾਂ ਦੀ ਨੂੰਹ ਇਸ ਤਰ੍ਹਾਂ ਦੀ ਆ।
ਮੰਮੀ ਇੱਕ ਕੰਮ ਚੱਜ ਦਾ ਨਹੀਂ ਕਰ ਸਕਦੀ, ਪਤਾ ਨਹੀਂ ਕੀ ਸਿੱਖ ਕੇ ਆਈ ਆਪਣੇ ਪੇਕਿਆਂ ਤੋਂ। ਪਾਗਲ ਕਿਸੇ ਥਾਂ ਦੀ ਨਾ ਹੋਵੇ ਤੇ ਪਾਗਲ ਜੀ।
ਬਸ ਕਰੋ ਦੀਦੀ, ਬਹੁਤ ਹੋ ਗਿਆ। ਬੜੀ ਵਾਰ ਸੁਣ ਲਿਆ ਮੈਂ ਪਾਗਲ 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 ਹੀ ਆ ਮੈਂ। ਮੈਂ ਪਾਗਲ ਹੀ ਤੇ ਹੋਈ ਜਿਹੜੀ ਤੁਹਾਡੇ ਅੱਗੇ ਪਿੱਛੇ ਸਾਰਾ ਦਿਨ ਫਿਰਦੀ ਰਹਿੰਦੀ ਆ। ਕਦੀ ਤੁਹਾਡੇ ਸੂਟ ਪ੍ਰੈਸ ਕਰ ਲਾ, ਕਦੀ ਤੁਹਾਨੂੰ ਚਾਹ ਬਣਾ ਕੇ ਦੇ ਦੇ, ਸਾਰੀ ਦਿਹਾੜੀ ਪਾਗਲ ਤੇ ਮੈਨੂੰ ਕਰ ਛੱਡਦੇ ਜੇ। ਪਾਗਲ ਤੇ ਮੈਂ ਆਪੇ ਹੋਈ। ਸਵੇਰ ਦੀ ਮੈਂ ਲੱਗੀ ਆ, ਵੀਹਾਂ ਜਾਣਿਆਂ ਦੀ ਮੈਂ ਰੋਟੀ ਬਣਾਈ ਆ। ਸਵੇਰ ਤੋਂ ਤੁਹਾਡੇ ਦੋਵਾਂ ਜਣਿਆਂ ਨੇ ਮੈਨੂੰ ਕਿਸੇ ਨੇ ਕਿਹਾ ਵੀ ਰੋਟੀ ਖਾਧੀ ਆ, ਰੋਟੀ ਖਾ ਲਾ, ਸਵੇਰ ਦੀ ਤੂੰ ਲੱਗੀ ਆ। ਬਥੇਰਾ ਤੁਹਾਨੂੰ ਮੈਂ ਕਹਿਣ ਡਈ ਵੀ ਖੁਸ਼ ਰੱਖਾਂ ਖੁਸ਼ ਰੱਖਾਂ, ਪਰ ਤੁਸੀਂ ਲੋਕੀ ਖੁਸ਼ ਨਹੀਂ ਰਹਿੰਦੀਆਂ।
ਇੱਕ ਇੰਨੀ ਜਿੰਨੀ ਗਲਤੀ ਤੋਂ ਤੁਸੀਂ ਮੈਨੂੰ ਜਲੀਲ ਕਰਨ ਡਈਆਂ ਜੇ। ਪਾਣੀ ਮੈਂ ਉਹਦੇ ਉੱਤੇ ਜਾਣ ਕੇ ਡੋਲਿਆ ਸੀ, ਪੈਰ ਫਿਸਲ ਗਿਆ ਤੇ ਗਲਾਸ ਉਹਦੇ ਉੱਤੇ ਡਿੱਗ ਗਿਆ ਪਾਣੀ ਦਾ। ਉੱਤੋਂ ਤੁਸੀਂ ਦੋਨਾਂ ਜਾਣੀਆਂ ਨੇ ਮੈਨੂੰ ਪੁੱਛਿਆ ਵੀ ਕਿਤੇ ਲੱਗੀ ਤਾਂ ਨਹੀਂ ਆ ਤੈਨੂੰ? ਤੁਹਾਡੇ ਕੰਮ ਕਰਦੇ ਰਹੋ ਸਾਰੇ ਤੇ ਬੰਦਾ ਠੀਕ ਹੈ, ਤੇ ਨਾ ਕਰੋ ਤੇ ਬੰਦਾ ਪਾਗਲ ਆ। ਹਾਂ ਮੰਮੀ ਜੀ, ਮੈਂ ਪਾਗਲ ਹੀ ਆ। ਹੁਣ ਤੇ ਤੁਹਾਨੂੰ ਨਾ ਪਾਗਲ ਨਾ ਬਣ ਕੇ ਵਿਖਾਉਂਗੀ। ਅੱਜ ਤੋਂ ਬਾਅਦ ਨਾ ਆਪਣੀ ਮਰਜ਼ੀ ਨਾਲ ਹੀ ਕੰਮ ਕਰੂੰਗੀ।